ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਸਦਰ ਦੀ ਪੁਲਿਸਚੌਕੀ ਵਿਜੇਨਗਰ ਵੱਲੋਂ ਪਿਛਲੇ ਦਿਨੀਂ ਇੱਕ ਵਿਅਕਤੀ ਤੋਂ ਮੋਬਾਈਲ ਦੀ ਖੋਹ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਪੁਲਿਸਚੌਕੀ ਵਿਜੇਨਗਰ ਦੇ ਅਧਿਕਾਰੀ ਨੇ ਦੱਸਿਆ ਕਿ ਪਿਛਲੇ ਦਿਨੀਂ ਇਹਨਾਂ ਦੋਸ਼ੀਆਂ ਵੱਲੋਂ ਇੱਕ ਵਿਅਕਤੀ ਤੋਂ ਉਸ ਦਾ ਮੋਬਾਈਲ ਫੋਨ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਖੋਹ ਦਾ ਸ਼ਿਕਾਰ ਹੋਏ ਵਿਅਕਤੀ ਦੀ ਸ਼ਿਕਾਇਤ ਤੇ ਕਾਰਵਾਈ ਕਰਦੇ ਪੁਲਿਸਚੌਕੀ ਵਿਜੇਨਗਰ ਦੀ ਟੀਮ ਵੱਲੋਂ ਇਸ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਮੋਹਿਤ ਵਾਸੀ ਮੁਸਤਫਾਬਾਦ ਅਤੇ ਵਿਕਰਮਜੀਤ ਸਿੰਘ ਵਾਸੀ ਇੰਦਰਾ ਕਲੋਨੀ ਮੁਸਤਫਾਬਾਦ ਨੂੰ ਕਾਬੂ ਕਰ ਉਹਨਾਂ ਪਾਸੋਂ ਖੋਹ ਕੀਤਾ ਗਿਆ ਮੋਬਾਈਲ ਬਰਾਮਦ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦਾ ਰਿਮਾਂਡ ਹਾਸਲ ਕਰ ਇਹਨਾਂ ਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇੱਕ 5 ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਟਿੱਕੀ ਵਾਲੇ ਕੋਲ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਖੋਹ ਕਰ ਰਹੇ ਸੀਗੇ। ਉਹਦੇ ਕੋਲੋਂ ਪੈਸਿਆਂ ਦੀ ਕੋਈ ਖੋਹ ਨਹੀਂ ਹੋਈ ਸੀ, ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਤੇ ਨਾ ਹੀ ਕੋਈ ਉਹ ਮਤਲਬ ਉਹਨੇ ਸਾਨੂੰ ਸਾਡੀ ਨੌਲੇਜ 'ਚ ਲਿਆਂਦਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੇ ਪੰਜ ਛੇ ਜਣੇ ਨੇ ਆ, ਮੋਹਿਤ ਆ, ਪ੍ਰਣਾਮ ਆ, ਸਵਣ ਆ, ਰਾਜਵੀਰ ਆ, ਵਿਕਰਮ ਆ ਤੇ ਕਰਨ ਆ, ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੈਚਿੰਗ ਕੀਤੀ ਸੀ, ਜਿਹਦੀ ਸਾਡੇ ਕੋਲ ਕੰਪਲੇਂਟ ਆਈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੋਹਿਤ ਉਰਫ ਵੀਰੂ ਆ ਤੇ ਜਿਹੜਾ ਵਿਕਰਮਜੀਤ ਸਿੰਘ ਉਰਫ ਕਾਕਾ ਵਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਖੋਹਸ਼ੁਦਾ ਜਿਹੜੇ ਮੋਬਾਈਲ ਆ, ਦੋ ਮੋਬਾਈਲ ਜਿਹੜੇ ਉਹ ਬਰਾਮਦ ਕੀਤੇ ਆ। ਤੇ ਇਹਨਾਂ ਨੇ ਮਤਲਬ ਮੰਨਿਆ ਸਾਡੀ ਪੁੱਛਗਿੱਛ ਦੇ ਵਿੱਚ ਕਿ ਜਿਹੜੀ ਟਿੱਕੀਆਂ ਵਾਲੀ ਖੋਹ ਸੀ ਵੀ ਮੋਹਿਤ ਨੇ ਤੇ ਵਿਕਰਮ ਨੇ, ਅਸੀਂ ਦੋਵਾਂ ਨੇ ਉਹਦੇ ਕੋਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੀ ਜੇਬ 'ਚੋਂ ਸਾਨੂੰ ਕੋਈ ਪੈਸਾ ਜਿਹੜਾ ਬਰਾਮਦ ਨਹੀਂ ਹੋਇਆ ਸੀ। ਹੁਣ ਇਹ ਨਸ਼ੇ ਕਰਨ ਦੇ ਆਦੀ ਆ ਤੇ ਇਸ ਤਰ੍ਹਾਂ ਛੋਟੀਆਂ ਮੋਟੀਆਂ ਜਿਹੜੀਆਂ ਵਾਰਦਾਤਾਂ ਚੋਰੀ ਕਰਕੇ ਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ। ਹਾਂ, ਇਹ ਪੰਜ ਛੇ ਜਣੇ ਇਕੱਠੇ ਹੀ ਨਸ਼ਾ ਕਰਦੇ ਆ ਤੇ ਇਕੱਠੇ ਹੀ ਮਤਲਬ ਇਹ ਵਾਰਦਾਤਾਂ ਕਰਦੇ ਆ, ਛੋਟੀਆਂ ਛੋਟੀਆਂ ਵਾਰਦਾਤਾਂ ਚੋਰੀਆਂ ਕਰਦੇ, ਕਿਸੇ ਦਾ ਫੋਨ ਖੋਹ ਲਿਆ ਜਾਂ ਕਿਸੇ ਦਾ ਘਰੋਂ ਫੋਨ ਚੱਕ ਲਿਆ, ਇੰਝ ਦੀਆਂ ਵਾਰਦਾਤਾਂ ਕਰਦੇ।